ਹਾਂਜੀ ਦਰਸ਼ਕੋ, ਅੱਜ ਦੂਸਰੀ ਵੀਡੀਓ ਆਪ ਜੀ ਦੇ ਸਾਹਮਣੇ ਜੋ ਪੇਸ਼ ਕੀਤੀ ਜਾਂਦੀ ਹੈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਕਾਲ ਦੇ ਨਾਲ ਸੰਬੰਧਿਤ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਕਾਲ ਦੀ ਕੀਤੀ ਹੋਈ ਭਵਿੱਖਬਾਣੀ ਜੋ ਪੰਡਤ ਹਰਦਿਆਲ ਦੇ ਵੱਲੋਂ ਕੀਤੀ ਗਈ ਸੀ, ਉਹ ਝੂਠੀ ਕਿਵੇਂ ਹੋਈ? ਸੋ ਜਿਸ ਤਰ੍ਹਾਂ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਕਾਲ ਦੇ ਸਮੇਂ ਜਿਹੜਾ ਉਸ ਸਮੇਂ ਦਾ ਇੱਕ ਰਿਵਾਜ ਬਣਿਆ ਸੀ ਕਿ ਪੰਡਤ ਪਾਂਧੇ ਹੀ ਜਨਮ ਪੱਤਰੀਆਂ ਬੱਚਿਆਂ ਦੀਆਂ ਬਣਾਇਆ ਕਰਦੇ ਸਨ। ਪੰਡਤ ਹਰਦਿਆਲ ਦੇ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਨਮ ਪੱਤਰੀ ਬਣਾਈ ਗਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮਹਿਤਾ ਕਾਲੂ ਜੀ, ਆਪ ਜੀ ਦਾ ਇਹ ਪੁੱਤਰ ਬੜਾ ਹੋਣਹਾਰ, ਬੜੀ ਉੱਚ ਬੁੱਧੀ ਵਾਲਾ, ਇਹ ਅਵਤਾਰੀ ਪੁਰਸ਼ ਹੈ। ਇਹ ਹਿੰਦੂ ਮੁਸਲਮਾਨ ਦੋਨਾਂ ਦਾ ਸਾਂਝਾ ਪੀਰ ਹੋਵੇਗਾ, ਦੋਨੇ ਇਸ ਨੂੰ ਪੂਜਣਗੇ ਤੇ ਇਹਦਾ ਇਸ ਦਾ ਜਸ ਦੂਰ ਦੂਰ ਤੱਕ ਹੋਵੇਗਾ। ਪੰਡਤ ਹਰਦਿਆਲ ਨੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਬਤ ਇਹ ਕਹਿਣਾ ਕੀਤਾ ਕਿ ਮਹਿਤਾ ਕਾਲੂ ਜੀ, ਤੁਸੀਂ ਵੱਡੇ ਭਾਗਾਂ ਵਾਲੇ ਹੋ, ਤੁਹਾਡੇ ਘਰ ਇਹ ਹੋਣਹਾਰ ਬੱਚਾ ਜਿਹਨੇ ਜਨਮ ਲਿਆ ਹੈ, ਅਵਤਾਰੀ ਪੁਰਸ਼, ਤੁਹਾਡੀਆਂ ਕੁਲਾਂ ਤਰ ਜਾਣਗੀਆਂ। ਪਰ ਗੁਰਮੁਖ ਪਿਆਰੋ, ਜਿਵੇਂ ਜਿਵੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੇ ਵੱਡੇ ਹੁੰਦੇ ਗਏ, ਉਹਨਾਂ ਨੇ ਉਦਾਸੀਆਂ ਕੀਤੀਆਂ, ਉਹਨਾਂ ਨੇ ਬਹੁਤ ਲੋਕਾਂ ਦਾ ਉਧਾਰ ਕੀਤਾ, ਉਹਨਾਂ ਨੇ ਬੜੇ ਹੀ ਜਿਹੜੇ ਕਿ ਭੁੱਲੇ ਭਟਕੇ ਜੀਵਾਂ ਨੂੰ ਰਾਸਤੇ ਪਾਇਆ, ਉਸ ਪਰਮਾਤਮਾ ਦੇ ਉਪਦੇਸ਼ ਨਾਲ ਜੋੜਨਾ ਕੀਤਾ। ਸਤਿਗੁਰੂ ਮਹਾਰਾਜ ਦੀ ਪਵਿੱਤਰ ਬਾਣੀ ਦੀ ਵਿਚਾਰ ਕਰੀਏ, ਸਤਿਗੁਰੂ ਗੁਰੂ ਮਹਾਰਾਜ ਜੀ ਆਪਣੀ ਪਵਿੱਤਰ ਬਾਣੀ ਵਿੱਚ ਲਿਖਦੇ ਨੇ ਕਿ ਨਾ ਕੋ ਹਿੰਦੂ ਨਾ ਮੁਸਲਮਾਨ। ਇਹ ਸਰਬ ਸਾਂਝੀਵਾਲਤਾ ਦਾ ਜਿਹੜਾ ਪ੍ਰਤੀਕ ਹੈ। ਜਿੱਥੇ ਸਮਾਜ ਜਾਤ ਪਾਤ ਧਰਮਾਂ ਦੇ ਵਿੱਚ ਫਸਿਆ ਹੋਇਆ, ਉੱਥੇ ਗੁਰੂ ਮਹਾਰਾਜ ਦੀ ਬਾਣੀ ਇਹ ਸੰਸਾਰ ਨੂੰ ਇੱਕ ਹੋ ਕੇ ਜਿਉਣਾ ਸਿਖਾਉਂਦੀ ਹੈ। ਤੇ ਗੁਰੂ ਮਹਾਰਾਜ ਜੀ ਦੇ ਜੇ ਆਪਾਂ ਕਰਾਮਾਤਾਂ ਬਾਰੇ ਗੱਲ ਕਰੀਏ ਤੇ ਮਲਕ ਭਾਗੋ ਤੇ ਭਾਈ ਲਾਲੋ ਦੀ ਸਾਖੀ ਆਉਂਦੀ, ਜਿੱਥੇ ਮਹਾਰਾਜ ਨੇ ਨੇਕ ਕਮਾਈ ਕਰਨ ਦਾ ਉਪਦੇਸ਼ ਦਿੱਤਾ। ਪਰ ਗੁਰਮੁਖ ਪਿਆਰੋ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹ ਕੇ ਜਿੱਥੇ ਭਾਵੇਂ ਅੱਜ ਵੀ ਹਜ਼ਾਰਾਂ ਜੀਵ ਆਪਣੇ ਜੀਵਨ ਦਾ ਉਧਾਰ ਕਰਦੇ ਨੇ, ਤੇ ਉਸ ਸਮੇਂ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠ ਕੇ ਅਨੇਕਾਂ ਹੀ ਜੀਵਾਂ ਨੇ ਆਪਣਾ ਜਿਹੜਾ ਕਿ ਇਹ ਸੰਸਾਰ ਭਵਜਲ ਸੰਸਾਰ ਤੋਂ ਤਰ ਜਾਣਾ ਕੀਤਾ ਸੀ। ਪਰ ਪਰਿਵਾਰ ਦਾ ਸਦਾ ਹੀ ਉਲਾਂਭਾ ਰਹਿੰਦਾ। ਭਾਈ ਬਾਬਾ ਮਹਿਤਾ ਕਾਲੂ ਜੀ ਦੇ ਵੱਲੋਂ ਸਦਾ ਹੀ ਪੰਡਤ ਹਰਦਿਆਲ ਜੀ ਨੂੰ ਇਹ ਉਲਾਂਭਾ ਦਿੱਤਾ ਜਾਂਦਾ ਕਿ ਤੁਹਾਡੀ ਭਵਿੱਖਬਾਣੀ ਬਿਲਕੁਲ ਝੂਠੀ ਹੈ। ਇਹ ਜਿਹੜਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਬਤ ਉਹਨਾਂ ਦੇ ਬਚਨ ਸਨ ਕਿ ਇਹ ਸਾਡਾ ਬੱਚਾ ਜਿਹੜਾ ਕਿਸੇ ਕੰਮ ਦਾ ਨਹੀਂ ਹੈ, ਇਹ ਸਦਾ ਹੀ ਸੰਸਾਰ ਤੋਂ ਉਪਰਾਮ ਰਹਿੰਦਾ ਹੈ, ਕੋਈ ਘਰ ਦੇ ਵਿੱਚ ਕੋਈ ਕੰਮ ਨਹੀਂ ਕਰਦਾ, ਸਾਰਾ ਸਦਾ ਪ੍ਰਮਾਤਮਾ ਦੀ ਬੰਦਗੀ ਹੀ ਕਰਦਾ ਰਹਿੰਦਾ। ਸੋ ਇਸ ਕਰਕੇ ਅੱਜ ਦੀ ਵਿਚਾਰ ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਕਾਲ ਦੀ ਵਿਚਾਰ ਦੂਸਰੀ ਵੀਡੀਓ ਆਪ ਜੀ ਨਾਲ ਸਾਂਝੀ ਕੀਤੀ ਹੈ। ਸਾਡਾ channel like, subscribe, comment box ਤੇ।